ਸ਼ੇਰਾਂ ਦਾ ਸ਼ੇਰ ਬਲਧਾਰੀ, ਸਿੰਘ ਆਪਣਾ ਜੋਰ ਪ੍ਰਗਟਾਵਾਂ। ਦੂਜਾ ਸਾਨੀ ਨਜ਼ਰ ਕੋਇ ਨਾ ਆਈਆ। ਭਗਵਾਨ ਹੋ ਕੇ ਏਥੇ ਓਥੇ ਦੋ ਜਹਾਨਾਂ, ਆਦਿ ਜੁਗਾਦਿ ਇੱਕੋ ਹੁਕਮ ਸੁਣਾਵਾਂ। ਨਾ ਕੋਈ ਮੇਟੇ ਮੇਟ ਮਿਟਾਈਆ। ਮਹਾਰਾਜ ਸਭ ਤੋਂ ਵੱਡਾ ਸ਼ੇਰਾ, ਸਿੰਘ ਪੁਰਖ ਅਕਾਲ ਵੱਡੀ ਵਡਿਆਈਆ। ਵਿਸ਼ਨੂੰ ਹੋ ਕੇ ਬ੍ਰਹਮਾ ਵੱਧਾ ਵੇੜਾ, ਆਪਣੇ ਵਿੱਚੋਂ ਲਿਆ ਪ੍ਰਗਟਾਈਆ। ਭਗਵਾਨ ਹੋ ਕੇ ਸਭ ਨੂੰ ਪਾਇਆ ਘੇਰਾ, ਬ੍ਰਹਿਮੰਡ ਖੰਡ ਪੁਰੀ ਲੋ ਆਕਾਸ਼ ਪਤਾਲ, ਆਪਣੇ ਵਿੱਚ ਛੁਪਾਈਆ। ਜੈ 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 ਕਰਾ ਕੇ ਸਭ ਦਾ ਕਰਦੇ ਨਵੇੜਾ, ਇੱਕੋ ਆਪਣਾ ਹੁਕਮ ਮਨਾਈਆ। ਪੱਗ ਤਨ ਮੁਖ ਸ਼ੀਸ਼ ਸੁਹਾਵਾ, ਸੋਹਣੀ ਵਜੀ ਵਧਾਈਆ। ਕਲਯੁਗ ਜੀਵ ਪੰਜ ਤੱਤ ਦਾ ਪੁਤਲਾ ਬਾਵਾ, ਬਉਰਾ ਹੋਇਆ ਸਮਝ ਕੋਈ ਨਾ ਆਈਆ।